ਨੌਜਵਾਨ ਦਾ ਸੀ ਅਮਰੀਕਾ ਜਾਣ ਦਾ ਸੁਪਨਾ, ਚਾਲੀ ਸੈਕਿੰਡ 'ਚ ਹੋਇਆ ਚਕਨਾਚੂਰ। ਪ੍ਰੇਮਿਕਾ ਦਾ ਨਾਂ ਲੈ ਕੇ ਫਸਿਆ ਕਸੂਤਾ, ਇਮਾਨਦਾਰੀ ਨਾਲ ਦਿੱਤਾ ਜਵਾਬ ਤਾਂ ਰੱਦ ਹੋਇਆ ਵੀਜ਼ਾ। ਬਹੁਤ ਸਾਰੇ ਲੋਕ ਵਿਦੇਸ਼ ਜਾਣ ਦਾ ਸੁਪਨਾ ਦੇਖਦੇ ਹਨ ਤੇ ਵਿਦੇਸ਼ ਜਾਣ ਦੇ ਲਈ ਸਭ ਤੋਂ ਜ਼ਰੂਰੀ ਹੁੰਦਾ ਹੈ ਵੀਜ਼ਾ, ਤੇ ਵੀਜ਼ੇ ਦੇ ਲਈ ਐਮਬੈਸੀ ਦੇ ਵਿੱਚ ਇੰਟਰਵਿਊ ਦੇਣਾ ਪੈਂਦਾ ਹੈ, ਜਿਸ ਇੰਟਰਵਿਊ ਦੇ ਵਿੱਚ ਕਈ ਵਾਰ ਲੋਕਾਂ ਦਾ ਸੁਪਨਾ ਟੁੱਟ ਵੀ ਜਾਂਦਾ ਹੈ। ਪਰ ਕੀ ਹੋਵੇਗਾ ਜੇਕਰ ਇੰਟਰਵਿਊ ਦੇ ਵਿੱਚ ਤੁਹਾਡੀ ਇਮਾਨਦਾਰੀ ਹੀ ਤੁਹਾਡੇ ਰਾਹ ਦਾ ਰੋੜਾ ਬਣ ਜਾਵੇ? ਅਜਿਹਾ ਹੀ ਇੱਕ ਮਾਮਲਾ ਦਿੱਲੀ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਨੇ ਅਮਰੀਕਾ ਜਾਣ ਦੇ ਲਈ ਟੂਰਿਸਟ ਵੀਜ਼ਾ ਦੀ ਅਰਜ਼ੀ ਦਿੱਤੀ, ਪਰ ਉਸ ਦਾ ਵੀਜ਼ਾ ਸਿਰਫ ਚਾਲੀ ਸੈਕਿੰਡ ਦੇ ਵਿੱਚ ਰਿਜੈਕਟ ਹੋ ਗਿਆ। ਇਹ ਘਟਨਾ ਸੋਸ਼ਲ ਮੀਡੀਆ ਤੇ ਵੀ ਹੁਣ ਖੂਬ ਵਾਇਰਲ ਹੋ ਰਹੀ ਹੈ। ਚਾਲੀ ਸੈਕਿੰਡਸ 'ਚ ਚਕਨਾਚੂਰ ਹੋਇਆ ਸੁਪਨਾ। ਦਰਅਸਲ ਨੌਜਵਾਨ ਨੇ ਅਮਰੀਕਾ ਵਿੱਚ ਦੋ ਹਫ਼ਤਿਆਂ ਦੀ ਛੁੱਟੀ ਦੀ ਯੋਜਨਾ ਬਣਾਈ ਸੀ, ਜਿਸ ਦੇ ਵਿੱਚ ਉਹ Disney World, Universal Studio, Kennedy Space Center ਅਤੇ ਬੀਚ ਵਰਗੀਆਂ ਥਾਵਾਂ ਤੇ ਘੁੰਮਣਾ ਚਾਹੁੰਦਾ ਸੀ। ਉਸਨੇ B one B two tourist visa ਲਈ ਨਵੀਂ ਦਿੱਲੀ ਸਥਿਤ ਅਮਰੀਕੀ ਦੂਤਾਵਾਸ ਇੰਟਰਵਿਊ ਦੇਣ ਪਹੁੰਚਿਆ। ਇੰਟਰਵਿਊ ਸ਼ੁਰੂ ਹੋਇਆ। ਜਿਵੇਂ ਹੀ ਉਸ ਨੂੰ ਪਹਿਲਾ ਸਵਾਲ ਪੁੱਛਿਆ ਗਿਆ ਕਿ ਤੁਸੀਂ ਅਮਰੀਕਾ ਕਿਉਂ ਜਾਣਾ ਚਾਹੁੰਦੇ ਹੋ, ਕਿ ਤੁਹਾਡੇ ਅਮਰੀਕਾ ਵਿੱਚ ਕੋਈ ਦੋਸਤ ਜਾਂ ਰਿਸ਼ਤੇਦਾਰ ਹਨ, ਨੌਜਵਾਨ ਨੇ ਕਿਹਾ ਕਿ ਉਹ ਯਾਤਰਾ ਕਰਨਾ ਚਾਹੁੰਦਾ ਹੈ। ਉਸਨੇ ਅੱਜ ਤੱਕ ਭਾਰਤ ਤੋਂ ਬਾਹਰ ਕੋਈ ਯਾਤਰਾ ਨਹੀਂ ਕੀਤੀ ਅਤੇ ਉਸਦੀ ਇੱਕ ਪ੍ਰੇਮਿਕਾ ਅਮਰੀਕਾ ਦੇ ਵਿੱਚ ਹੈ, ਜਿਸ ਨੂੰ ਮਿਲਣ ਦੀ ਉਹ ਯੋਜਨਾ ਬਣਾ ਰਿਹਾ ਹੈ। ਨੌਜਵਾਨ ਦੇ ਅਨੁਸਾਰ ਜਿਵੇਂ ਹੀ ਉਸਨੇ ਆਪਣੀ ਪ੍ਰੇਮਿਕਾ ਦਾ ਜ਼ਿਕਰ ਕੀਤਾ, ਵੀਜ਼ਾ ਅਧਿਕਾਰੀ ਨੇ ਉਸ ਨੂੰ ਬਿਨਾਂ ਕੋਈ ਹੋਰ ਸਵਾਲ ਪੁੱਛੇ ਚਾਲੀ ਸੈਕਿੰਡ ਦੇ ਵਿੱਚ ਉਸ ਦਾ ਵੀਜ਼ਾ ਰਿਜੈਕਟ ਕਰ ਦਿੱਤਾ। ਨੌਜਵਾਨ ਦਾ ਕਹਿਣਾ ਹੈ ਕਿ ਉਸਨੇ ਹਰ ਸਵਾਲ ਦਾ ਇਮਾਨਦਾਰੀ ਦੇ ਨਾਲ ਜਵਾਬ ਦਿੱਤਾ, ਪਰ ਇਸ ਦੇ ਬਾਵਜੂਦ ਵੀ ਉਸ ਦਾ ਵੀਜ਼ਾ ਰਿਜੈਕਟ ਹੋ ਗਿਆ। ਦਰਅਸਲ ਹਰ ਤਰ੍ਹਾਂ ਦੇ ਵੀਜ਼ੇ ਦੇ ਲਈ ਅਲੱਗ-ਅਲੱਗ ਨਿਯਮ ਹੁੰਦੇ ਹਨ। ਅਮਰੀਕੀ ਵੀਜ਼ਾ ਐਕਟ ਦੀ ਧਾਰਾ ਦੋ ਸੌ ਚੌਦਾਂ ਬੀ ਦੇ ਤਹਿਤ ਜੇਕਰ ਕੋਈ ਅਧਿਕਾਰੀ ਮੰਨਦਾ ਹੈ ਕਿ ਬਿਨੈਕਾਰ ਅਮਰੀਕਾ ਤੋਂ ਵਾਪਸ ਨਹੀਂ ਜਾਵੇਗਾ ਜਾਂ ਉਸਦੇ ਆਪਣੇ ਦੇਸ਼ ਵਿੱਚ ਪਰਤਣ ਦੀ ਕੋਈ ਵਜ੍ਹਾ ਨਹੀਂ ਹੈ, ਤਾਂ ਅਧਿਕਾਰੀ ਵੀਜ਼ਾ ਦੇਣ ਤੋਂ ਇਨਕਾਰ ਕਰ ਸਕਦਾ ਹੈ। ਇਮਾਨਦਾਰੀ ਨਾਲ ਦਿੱਤਾ ਜਵਾਬ ਤਾਂ ਰੱਦ ਹੋਇਆ ਵੀਜ਼ਾ। ਜਿਵੇਂ ਹੀ ਨੌਜਵਾਨ ਦੀ ਪੋਸਟ ਰੈਡਿਟ ਤੇ ਵਾਇਰਲ ਹੋਈ, ਯੂਜ਼ਰਸ ਨੇ ਆਪਣੀਆਂ ਪ੍ਰਤੀਕਿਰਿਆਵਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਕਿਸੇ ਨੇ ਕਿਹਾ ਕਿ ਅਮਰੀਕਾ ਵਿੱਚ ਪ੍ਰੇਮਿਕਾ ਹੋਣਾ ਇੱਕ ਮਜ਼ਬੂਤ ਨਿੱਜੀ ਸੰਬੰਧ ਹੈ, ਜੋ ਕਿ ਵੀਜ਼ਾ ਅਧਿਕਾਰੀ ਲਈ ਇੱਕ ਵੱਡੀ ਮੁਸੀਬਤ ਹੋ ਸਕਦਾ ਹੈ। ਜਦੋਂ ਕਿ ਇੱਕ ਹੋਰ ਯੂਜ਼ਰ ਨੇ ਲਿਖਿਆ, ਨਾ ਕੋਈ ਪਹਿਲਾ ਅੰਤਰਰਾਸ਼ਟਰੀ ਯਾਤਰਾ ਦਾ ਅਨੁਭਵ, ਨਾ ਕਿਸੇ ਪੱਛਮੀ ਦੇਸ਼ ਦਾ ਕੋਈ ਤਜਰਬਾ ਅਤੇ ਇਸ ਤੋਂ ਇਲਾਵਾ ਅਮਰੀਕਾ ਦੇ ਵਿੱਚ Girlfriend VISA ਰੱਦ ਹੋਣ ਦੇ ਮੁੱਖ ਕਾਰਨ ਹਨ। ਦਰਅਸਲ ਵੀਜ਼ਾ ਇੰਟਰਵਿਊ ਦੇ ਵਿੱਚ ਪੂਰੀ ਇਮਾਨਦਾਰੀ ਦਿਖਾਉਣਾ ਵੀ ਹੁਣ ਸਹੀ ਨਹੀਂ ਹੈ। ਕਈ ਵਾਰ ਲੋਕ ਸੋਚਦੇ ਹਨ ਕਿ ਸੱਚ ਬੋਲਣ ਦੇ ਨਾਲ ਪ੍ਰਕਿਰਿਆ ਆਸਾਨ ਹੋ ਜਾਵੇਗੀ, ਪਰ ਅਸਲ ਦੇ ਵਿੱਚ ਅਧਿਕਾਰੀ ਹਰ ਤਰ੍ਹਾਂ ਦੇ ਜਵਾਬ ਨੂੰ ਇੱਕ ਵੱਖਰੇ ਨਜ਼ਰੀਏ ਤੋਂ ਦੇਖਦੇ ਹਨ। ਇਹ ਭਾਰਤੀਆਂ ਦੇ ਲਈ ਖਾਸ ਤੌਰ ਤੇ ਮੁਸ਼ਕਲ ਹੋ ਜਾਂਦਾ ਹੈ, ਕਿਉਂਕਿ ਅਮਰੀਕੀ ਅਧਿਕਾਰੀਆਂ ਦੀ ਨਜ਼ਰਾਂ ਦੇ ਵਿੱਚ ਭਾਰਤੀਆਂ ਦੀ ਛਵੀ ਕੁਝ ਜ਼ਿਆਦਾ ਚੰਗੀ ਨਹੀਂ ਹੈ। ਤਾਂ ਅਗਲੀ ਵਾਰ ਜੇਕਰ ਤੁਸੀਂ ਵੀ ਆਪਣੇ ਵੀਜ਼ਾ ਦੇ ਲਈ ਇੰਟਰਵਿਊ ਦੇਣ ਜਾ ਰਹੇ ਹੋ ਤਾਂ ਥੋੜਾ ਸੋਚ ਸਮਝ ਕੇ ਜਵਾਬ ਦਿਓ, ਜ਼ਿਆਦਾ ਇਮਾਨਦਾਰੀ ਵੀ ਭਾਰੀ ਪੈ ਸਕਦੀ ਹੈ।
ਹੋਰ ਅਪਡੇਟਸ ਦੇ ਲਈ ਵੇਖਦੇ ਰਹੋ Dainik Savera ਟੀਵੀ।